ਸਰਕਾਰਾਂ ਮਰਦਾਬਾਦ। ਲੋਕ ਏਕਤਾ ਜਿੰਦਾਬਾਦ।
ਭਾਵੇਂ ਦਿੱਲੀ ਦਾ ਹਾਥਰਸ ਕਾਂਡ ਹੋਵੇ ਤੇ ਭਾਵੇਂ ਸਾਡੇ ਕਿਸੇ ਬਨਾਰਸ ਹਿੰਦੂ ਯੂਨੀਵਰਸਿਟੀ ਦੀ।
ਇਹ ਜੋ ਕਲਕੱਤੇ ਦੇ ਵਿੱਚ ਬਹੁਤ ਹੀ ਮਾੜੀ ਤੇ ਮੰਦਭਾਗੀ ਘਟਨਾ ਵਾਪਰੀ ਹੈ, ਉਹਦੇ ਸੰਬੰਧ ਵਿੱਚ ਬਰਨਾਲੇ ਦੀਆਂ ਜਥੇਬੰਦੀਆਂ, ਬਰਨਾਲੇ ਦੀਆਂ ਜਿਹੜੀਆਂ ਇਸਤਰੀ ਕੁਛ ਜਥੇਬੰਦੀਆਂ ਨੇ ਤੇ ਜਮਹੂਰੀ ਜਨਤਕ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇਹ ਕੈਂਡਲ ਮਾਰਚ ਕੱਢਿਆ ਗਿਆ। ਕਲਕੱਤੇ ਦੀ ਘਟਨਾ ਨੇ ਪੂਰੇ ਜਿਹੜੇ ਸਾਡੇ ਮੁਲਕ ਦੀ ਆਤਮਾ ਨੂੰ ਝੰਜੋੜਿਆ ਤੇ ਸਭ ਤੋਂ ਮਾੜੀ ਗੱਲ ਹੈ ਕਿ ਇਹ ਕੋਈ ਪਹਿਲੀ ਜਾਂ ਮੇਰਾ ਖਿਆਲ ਆਖਰੀ ਘਟਨਾ ਨਹੀਂ। ਅਸੀਂ ਕਲਕੱਤੇ ਦੀ ਗੱਲ ਕਰ ਲਈਏ, ਉਨਾਓ ਦੀ ਗੱਲ ਕਰ ਲਈਏ, ਹਾਥਰਸ ਦੀ ਕਰ ਲਈਏ, ਹੈਦਰਾਬਾਦ ਦੀ ਕਰ ਲਈਏ, ਸਾਡੀ ਆਪਣੀ ਬੱਚੀ ਕਿਰਨਜੀਤ ਦੀ ਕਰ ਲਈਏ, ਕਠੂਏ ਦੀ ਕਰ ਲਈਏ, ਆਪਾਂ ਦਿੱਲੀ ਦੀ ਕਰ ਲਈਏ, ਤੇ ਇਹਨਾਂ ਦੇ ਵਿੱਚ ਆਮ ਕਰਕੇ ਇੱਕ ਕਨੈਕਸ਼ਨ ਹੈ ਜਿਹੜਾ ਉਹ ਇਹ ਹੈ ਕਿ ਜਿਹੜੀਆਂ ਬੱਚੀਆਂ ਨਾਲ ਕੁਕਰਮ ਹੁੰਦੇ ਨੇ, ਇਹ ਆਮ ਕਰਕੇ ਨੌਜਵਾਨ ਜਾਂ ਕੀ ਕਹਿੰਦੇ ਆ ਆਪਾਂ ਨਾਬਾਲਗ ਬੱਚੀਆਂ ਹੁੰਦੀਆਂ ਨੇ, ਤੇ ਇਹ ਜਿਹੜੇ ਮੁਜਰਮ ਹੁੰਦੇ ਨੇ ਉਹ ਵੀ ਕਿਤੇ ਨਾ ਕਿਤੇ ਜਾ ਕੇ ਜਾਂ ਤਾਂ ਸੱਤਾ ਨਾਲ ਜੁੜੇ ਹੁੰਦੇ ਨੇ ਜਾਂ ਸੱਤਾ ਦੇ ਦਲਾਲ ਹੁੰਦੇ ਨੇ। ਹੁਣ ਸਾਡੇ ਜਿਹੜੇ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਨੇ ਇਸ ਹਜੂਮ ਦੇ ਵਿੱਚ ਆਪਾਂ ਕੀ ਕਹਿੰਦੇ ਆ, ਉਹ ਹਜੂਮ ਨੂੰ ਕਹਿ ਰਹੀ ਹੈ ਕਿ ਇਹ ਰਾਮ ਤੇ ਬਾਮ ਦੇ ਬੰਦੇ ਸੀਗੇ, ਯਾਨੀ ਕਿ ਇਸ ਨੂੰ ਇੱਕ ਪੋਲੀਟੀਸਾਈਜ਼, ਇਹਨੂੰ ਇੱਕ ਪੋਲੀਟੀਕਲ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਹੈ। ਤੇ ਇੱਕ ਆਪਣਾ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ, ਉਹ ਲਾਲ ਕਿਲੇ ਦੀ ਫਸੀਲ ਤੋਂ ਜ਼ਿਕਰ ਕੀਤਾ ਹੈ, ਬਹੁਤ ਵਧੀਆ। ਇੱਕ ਮੁਲਕ ਦਾ ਪ੍ਰਧਾਨ ਮੰਤਰੀ ਜੇ ਇਸ ਚੀਜ਼ ਦਾ ਜ਼ਿਕਰ ਕਰੇ ਬਲਾਤਕਾਰ ਦਾ, ਉਹਨਾਂ ਨੇ ਇਹ ਵੀ ਕਿਹਾ ਦੋਸ਼ੀਆਂ ਨੂੰ ਸਜ਼ਾਵਾਂ ਦਾ ਜ਼ਿਕਰ ਵੀ ਹੋਣਾ ਚਾਹੀਦਾ ਕਿ ਸਮਾਜ ਦੇ ਵਿੱਚ ਇਹਨਾਂ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਹੈ ਜਿਹੜਾ ਉਹ ਪੈਦਾ ਹੋਵੇ। ਪਰ ਸਾਡੇ ਪ੍ਰਧਾਨ ਮੰਤਰੀ ਭੁੱਲ ਜਾਂਦੇ ਨੇ ਕਿ ਜਿਹੜੇ ਬਲਾਤਕਾਰੀ ਬਾਬੇ ਨੇ ਉਹਨਾਂ ਨੂੰ ਪੈਰੋਲ ਕੌਣ ਦਿੰਦਾ ਹੈ? ਜਿਹੜੀ ਉਹ ਇੱਕ ਬਲਾਤਕਾਰ ਪੀੜਤ ਸੀ ਆਪਣੀ ਗੁਜਰਾਤ ਦੀ ਔਰਤ, ਉਹਦੇ ਬਲਾਤਕਾਰ ਦੇ ਦੋਸ਼ੀਆਂ ਨੂੰ ਮਾਫੀ ਕਿਹਨੇ ਦਿੱਤੀ ਤੇ ਮਾਫੀ ਤੋਂ ਬਾਅਦ ਉਹਦੇ ਵਿੱਚ ਉਹਨਾਂ ਨੂੰ ਹਾਰ ਕਿਹਨੇ, ਫੁੱਲਾਂ ਦੇ ਹਾਰ ਕਿਹਨੇ ਪਵਾਏ?
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਸਭ ਲੋਕ ਮੈਥੋਂ ਉੱਚੇ, ਮੈਥੋਂ ਪੜ੍ਹੇ ਲਿਖੇ ਤੇ ਮੈਥੋਂ ਸਿਆਣੇ ਹੋ, ਤੇ ਅੱਜ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੀ ਹਾਂ ਕਿ ਇਸ ਜਗ੍ਹਾ ਦੇ ਉੱਤੇ ਬੈਠੀ ਹਾਂ।
ਇਹ ਤਾਂ ਅਸਲ ਇਹ ਗੱਲ ਹੋ ਗਈ, ਸਾਡੀ ਜਿਹੜੀ ਸਿਆਸਤ ਹੈ ਉਹ ਇਸ ਦੁਆਲੇ ਘੁੰਮ ਰਹੀ ਹੈ ਕਿ ਤੇਰਾ ਬਲਾਤਕਾਰ ਮਾੜਾ ਹੈ, ਮੇਰਾ ਬਲਾਤਕਾਰ ਚੰਗਾ ਹੈ, ਜਿਹੜਾ ਮੇਰੇ ਬੰਦਿਆਂ ਨੇ ਕੀਤਾ ਉਹ ਚੰਗਾ ਹੈ, ਉਹ ਇਨੋਸੈਂਟ ਹੈ, ਤੇ ਜਿਹੜੀ ਕਿ ਮਾੜੀ ਗੱਲ ਹੈ।
ਇਹ ਗੱਲ ਦਾ ਨੁਕਤਾ ਇਹ ਆ ਕਿ ਜਦੋਂ ਦ੍ਰੌਪਦੀ ਦਾ ਚੀਰਹਰਨ ਹੋਇਆ ਸੀ, ਉਦੋਂ ਭੀਸ਼ਮ ਪਿਤਾਮਾ ਵਰਗਿਆਂ ਦੀ ਗਲਤੀ ਸਿਰਫ ਆਹ ਸੀ ਕਿ ਉਹ ਕੁਝ ਬੋਲੇ ਹੀ ਨਹੀਂ।
ਤੇ ਇਸ ਦੇ ਵਿੱਚ ਆਪਾਂ ਨੂੰ ਸਾਰੇ ਸਮਾਜ ਨੂੰ ਜਾਗਰਤ ਹੋਣਾ ਪੈਣਾ, ਸਾਰੇ ਸਮਾਜ ਨੂੰ ਅੱਗੇ ਆਉਣਾ ਪੈਣਾ।
ਤਾਂ ਆਪਾਂ ਉਹਨਾਂ ਤੋਂ ਇੱਕ ਕਦਮ ਅੱਗੇ ਆ, ਕਿਉਂਕਿ ਆਪਾਂ ਘੱਟੋ ਘੱਟ ਆਪਣੀ ਆਵਾਜ਼ ਨੂੰ ਆਪਣੇ ਸੰਘ ਦੇ ਵਿੱਚੋਂ ਕੱਢ ਰਹੇ ਹਾਂ ਤੇ ਇਸ ਆਵਾਜ਼ ਨੂੰ ਉੱਚਾ ਚੱਕ ਰਹੇ ਹਾਂ।
ਤੇ ਸਭ ਤੋਂ ਖੁਸ਼ੀ ਦੀ ਗੱਲ ਹੈ, ਇਸ ਘਿਨਾਉਣੀ ਘਟਨਾ ਦੇ ਖਿਲਾਫ ਸਮੁੱਚਾ ਮੁਲਕ ਹੈ ਜਿਹੜਾ ਉਹ ਅੱਜ ਸੜਕਾਂ ਤੇ ਹੈ ਤੇ ਸ਼ਾਇਦ ਸਰਕਾਰ ਦੀ ਕੋਈ ਜ਼ਮੀਰ, ਸਾਡੇ ਹਾਕਮਾਂ ਦੀ ਕੋਈ ਜ਼ਮੀਰ ਹੈ, ਉਹਨੂੰ ਹਿੱਲੂ ਨਾ ਦੇ ਸਕੇ।
ਤਾਂ ਆਪਾਂ ਆਪਣਾ ਕਿਰਦਾਰ ਤੇ ਆਪਣੀ ਡਿਊਟੀ ਨਿਭਾ ਰਹੇ ਹਾਂ, ਜੋ ਕਿ ਆਪਾਂ ਅੱਗੇ ਵੀ ਨਿਭਾਉਂਦੇ ਹੀ ਜਾਣਾ ਹੈ। ਜੋ ਸਤਰੀ ਇਸ ਵਾਸਤੇ ਲੜ ਰਹੇ ਸੀ, ਜਦ ਆਪਾਂ ਇਹ ਗੱਲ ਮਨੋਂ ਵਿਚਾਰਦੇ ਕਿ ਆਪਾਂ ਅੱਜ ਉਹਨਾਂ ਕਿਉਂ ਇਕੱਠੇ ਹੋਏ ਹਾਂ, ਤਾਂ ਇਹ ਮੁੱਦਾ ਆਪਣੇ ਆਪ ਦਬਣ ਲੱਗ ਜੂਗਾ ਤੇ ਜਿਨ੍ਹਾਂ ਨੂੰ ਆਪਾਂ ਹਰਾਉਣਾ ਚਾਹੁੰਦੇ ਹਾਂ, ਉਹ ਆਪਣੇ ਤੋਂ ਜਿੱਤਣਾ ਸ਼ੁਰੂ ਹੋ ਜਾਣਗੇ।
ਇਹ ਗੱਲ ਹੈ ਜੀ ਵੀ ਪਿਛਲੇ ਕਾਫੀ ਦਿਨਾਂ ਤੋਂ ਸਾਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਇਹ ਇਸ ਤਰ੍ਹਾਂ ਦੇ ਪ੍ਰੋਟੈਸਟ ਜਿਹੜੇ ਨੇ ਉਹ ਹੋ ਰਹੇ ਨੇ। ਇਹ ਪ੍ਰੋਟੈਸਟਾਂ ਦਾ ਮੁੱਦਾ ਇਹ ਹੈ ਵੀ ਜਿਹੜਾ ਕਲਕੱਤਾ ਦੇ ਵਿੱਚ ਘਿਨਾਉਣੀ ਘਟਨਾ ਹੋਈ ਹੈ, ਜਿਹੜਾ ਇੱਕ ਡਾਕਟਰ ਲੜਕੀ ਦਾ ਰੇਪ ਕਰਕੇ ਉਹਦਾ ਕਤਲ ਕੀਤਾ ਗਿਆ, ਉਹਦੇ ਜਿਹੜੇ
ਤਾਂ ਇਸ ਗੱਲ ਨੂੰ ਜਿਉਂਦੇ ਰੱਖਣਾ ਆਪਣੀ ਜ਼ਿੰਮੇਵਾਰੀ ਹੈ। ਇਸ ਕਰਕੇ ਨਹੀਂ ਕਿ ਉਹ ਕਿਸੇ ਦੀ ਬੇਟੀ ਸੀ, ਕਿਸੇ ਦੀ ਧੀ ਸੀ, ਕਿਸੇ ਦੀ ਭੈਣ ਸੀ, ਉਹ ਆਪਣੇ ਦੇਸ਼ ਦੀ ਨਾਗਰਿਕ ਸੀ।
ਉਹਦੇ ਜਿਨ੍ਹਾਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਅਜੇ ਤੱਕ ਨਾ ਤਾਂ ਸ਼ਨਾਖਤ ਹੋਈ ਹੈ, ਨਾ ਉਹ ਫੜੇ ਗਏ ਨੇ।
ਜਿੰਨੀ ਮੈਂ ਤੁਹਾਡੀ ਜ਼ਿੰਮੇਵਾਰੀ ਹੈ, ਓਨੀ ਸਭ ਤੁਸੀਂ ਮੇਰੀ ਜ਼ਿੰਮੇਵਾਰੀ ਹੈ। ਜਿੰਨਾ ਗਲਤ ਮੇਰੇ ਨਾਲ ਹੋਇਆ ਤਾਂ ਤੁਹਾਨੂੰ ਦੁੱਖ ਹੋਊਗਾ, ਓਨਾ ਗਲਤ ਤੁਹਾਡੇ ਨਾਲ ਹੋਇਆ ਤਾਂ ਮੈਨੂੰ ਦੁੱਖ ਹੋਊਗਾ।
ਇਹ ਪਹਿਲਾਂ ਜਿਹੜੀ ਸੀਗੀ ਉਹਨਾਂ ਉੱਥੋਂ ਦੀ ਜਿਹੜੀ ਵੈਸਟ ਬੰਗਾਲ ਦੀ ਪੁਲਿਸ ਦੇ ਕੋਲੇ ਸੀ ਇਨਵੈਸਟੀਗੇਸ਼ਨ, ਉਸ ਤੋਂ ਬਾਅਦ ਸੀਬੀਆਈ ਦੇਤੀ, ਪਰ ਸਿਚੁਏਸ਼ਨ ਸੇਮ ਦੀ ਸੇਮ ਆ ਤੇ ਲੋਕਾਂ ਦੇ ਵਿੱਚ ਗੁੱਸਾ ਬੜਾ ਵੱਧ ਰਿਹਾ।
ਤਾਂ ਆਪਾਂ ਨੂੰ ਇਹ ਗੱਲ ਸਾਂਝੀ ਰੱਖਣੀ ਚਾਹੀਦੀ ਹੈ ਕਿ ਇੱਕ ਦੇਸ਼ ਦੇ ਵਿੱਚ ਬਾਕੀ ਸਭ ਬਾਅਦ ਚ ਆਉਂਦਾ, ਪਰ ਇਸ ਦੇਸ਼ ਦੀ ਜਿਹੜੀ ਆਕਾ ਹੈ, ਜਿਹੜਾ ਏਕਾ, ਉਹ ਪਹਿਲਾਂ ਆਉਂਦਾ, ਜੋ ਯੂਨਿਟੀ ਹੈ ਉਹ ਪਹਿਲਾਂ ਆਉਂਦੀ ਹੈ।
ਅੱਜ ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ ਇੱਥੇ ਬਰਨਾਲੇ ਸਾਡੇ ਡਾਕਟਰਾਂ ਦੀ ਐਸੋਸੀਏਸ਼ਨ, ਪੀਸੀਐਮਐਸ ਐਸੋਸੀਏਸ਼ਨ ਤੇ ਬਾਕੀ ਸਾਰੀਆਂ ਜਿਹੜੀਆਂ ਜਮਹੂਰੀ ਹੱਕਾਂ ਦੀ ਰਾਖੀ ਵਾਲੀਆਂ ਸੰਸਥਾਵਾਂ ਨੇ, ਉਹ ਸਾਰੇ ਇਕੱਠੇ ਹੋ ਕੇ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ।
ਤੇ ਆਪਣਾ ਦੇਸ਼ ਹਮੇਸ਼ਾ ਇਸ ਗੱਲ ਤੇ ਮਾਣ ਕਰਦਾ ਹੈ। ਤਾਂ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਕਿਸੇ ਸਮੁਦਾਇ ਦੀ ਗੱਲ ਨਹੀਂ ਹੈ, ਇਹ ਏਕੇ ਦੀ ਗੱਲ ਹੈ, ਜੋ ਇੱਕ ਭਾਰਤੀ ਹੋਣ ਦੇ
ਅੱਜ ਇੱਥੇ ਜਿਹੜਾ ਆਪਾਂ ਇਹ ਕੈਂਡਲ ਮਾਰਚ ਕੀਤਾ, ਇਹ ਇਸ ਰੋਸ ਦੇ ਵਿੱਚ ਕੀਤਾ ਕਿ ਜਿਹੜੀ ਕਲਕੱਤਾ ਆਰਜੀ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਉੱਥੋਂ ਦੀ ਸਟੂਡੈਂਟ ਦੇ ਨਾਲ ਜੋ ਘਿਨਾਉਣੀ ਘਟਨਾ ਵਾਪਰੀ ਆ, ਉਹਦੇ ਰੋਸ ਦੇ ਵਿੱਚ ਇਹਨਾਂ ਸਰਕਾਰਾਂ ਦੇ ਖਿਲਾਫ ਆ ਜਿਹੜਾ ਇਹ ਕੈਂਡਲ ਮਾਰਚ ਕਰ ਰਹੇ ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ ਇਸ ਘਟਨਾ ਬਾਰੇ ਜੀ?
ਇਸ ਘਟਨਾ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਜਿਹਨੇ ਸਾਡਾ ਸਾਰੀ ਦੁਨੀਆ ਦੇ ਵਿੱਚ ਸ਼ਰਮ ਨਾਲ ਸਿਰ ਝੁਕਾ ਦਿੱਤਾ, ਮਤਲਬ ਜੁਰਮ ਦੀਆਂ ਇੰਤਹਾ ਹੋ ਗਈ, ਸਭ ਕਾਸੇ ਦੀਆਂ ਹੱਦਾਂ ਪਾਰ ਕਰ ਗਈ ਇਹ ਘਟਨਾ। ਜਿਸ ਤਰ੍ਹਾਂ ਉਸ ਬੱਚੀ ਦਾ ਬਲਾਤਕਾਰ ਹੋਇਆ, ਉਹਦੇ ਨਾਲ ਜੋ ਕੁਝ ਹੋਇਆ ਤੇ ਉਦੋਂ ਬਾਅਦ ਚ ਉਹਨੂੰ ਸੁਸਾਈਡ ਦੇ ਵਿੱਚ ਬਦਲਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਜਿਹਦੇ ਤੋਂ ਸਾਫ਼ ਪਤਾ ਲੱਗਦਾ ਕਿ ਇਹਨਾਂ ਸਰਕਾਰਾਂ ਦੀ ਸਿੱਧਮ ਸਿੱਧੀ ਇਨਵੋਲਵਮੈਂਟ ਆ। ਇਹ ਹੁਣ ਤੱਕ ਵੈਸੇ ਵੀ ਸਾਰੇ ਬਲਾਤਕਾਰੀਆਂ ਨੂੰ ਕੀ ਆ, ਸਪੋਰਟ ਕਰਦੀਆਂ ਆਈਆਂ ਨੇ, ਉਹਨਾਂ ਨੂੰ ਮਤਲਬ ਉਹਨਾਂ ਦੀ ਪਿੱਠ ਥਾਪੜਦੀਆਂ ਰਹੀਆਂ ਨੇ ਵੀ ਤੁਸੀਂ ਕਰੋ, ਕੋਈ ਨਾ, ਅਸੀਂ ਤੁਹਾਡੇ ਪਿੱਛੇ ਹੈਗੇ ਆ। ਜੇ ਇਹ ਪਹਿਲਾਂ ਤੋਂ ਇਸ ਤਰ੍ਹਾਂ ਨਾ ਕੀਤਾ ਹੁੰਦਾ ਤਾਂ ਸ਼ਾਇਦ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਹੀ ਨਾ, ਜਾਂ ਉਹ ਦੋਸ਼ੀ ਨੇ ਜਿਹੜੇ ਵਾਰ-ਵਾਰ ਇਹੋ ਜਿਹਾ ਕੁਝ ਕਰਦੇ ਨੇ, ਉਹਨਾਂ ਨੂੰ ਵੀ ਸ਼ਰਮ ਆਉਂਦੀ ਜਾਂ ਉਹਨਾਂ ਨੂੰ ਵੀ ਇਸ ਸਮਾਜ ਦਾ ਡਰ ਹੁੰਦਾ, ਇਸ ਸਰਕਾਰਾਂ ਦਾ ਤੇ ਕਾਨੂੰਨ ਦਾ ਡਰ ਹੁੰਦਾ। ਦੇਖੋ, ਸੁਰੱਖਿਆ ਤਾਂ ਸਾਡੇ ਸਾਹਮਣੇ ਆ। ਇਸ ਸਮਾਜ ਦੇ ਵਿੱਚ ਔਰਤ ਕਿੰਨੀ ਕੁ ਸੁਰੱਖਿਅਤ ਆ, ਸਾਡੀ ਬੇਟੀ ਬੱਚੀ ਕੋਈ ਕਿੰਨੀ ਕੁ ਸੁਰੱਖਿਅਤ ਆ।
ਪਹਿਲਾਂ ਵੀ ਆਪਾਂ ਦੇਖਿਆ ਕਿ ਜਿਹੜੀਆਂ ਪਹਿਲਵਾਨ ਲੜਕੀਆਂ ਬੈਠੀਆਂ ਸੀ, ਬ੍ਰਿਜ ਭੂਸ਼ਣ ਜੀ ਦੇ ਖਿਲਾਫ ਬੈਠੀਆਂ ਸੀਗੀਆਂ, ਹਨਾ, ਉਹ ਇਸੇ ਗੱਲ ਤੇ ਬੈਠੀਆਂ ਸੀ ਵੀ ਉਹਨਾਂ ਦਾ ਜਿਨਸੀ ਸ਼ੋਸ਼ਣ ਹੁੰਦਾ। ਪਰ ਉੱਥੇ ਆਪਾਂ ਨੂੰ ਜਮਾਂ ਸਾਫ਼ ਸਪਸ਼ਟ ਹੋਇਆ, ਸਾਰੇ ਮੀਡੀਆ, ਸਾਰੇ ਚੈਨਲਾਂ ਦੇ ਵਿੱਚ ਸਭ ਕੁਝ ਸਭ ਨੂੰ ਸਪਸ਼ਟ ਹੋ ਗਿਆ ਵੀ ਉਹਨਾਂ ਦੀ ਸਪੋਰਟ ਦੇ ਵਿੱਚ ਸਿਰਫ ਜਨਤਕ ਜਮਹੂਰੀ ਜਥੇਬੰਦੀਆਂ ਆਈਆਂ ਨੇ। ਇਹ ਸਰਕਾਰਾਂ ਨੇ ਬਿਲਕੁਲ ਉਹਨਾਂ ਦੀ ਸਪੋਰਟ ਨਹੀਂ ਕੀਤੀ, ਬਲਕਿ ਜਿਹੜੇ ਉਹਨਾਂ ਘਟਨਾਵਾਂ ਨੂੰ ਵਾਪਰਨ ਦੇ ਵਿੱਚ ਜਾਂ ਉਹ ਜਿਨਸੀ ਸ਼ੋਸ਼ਣ ਦੇ ਵਿੱਚ ਮੌਜੂਦ ਸੀਗੇ, ਜਿਹੜੇ ਉਸ ਦੇ ਗੁਨਾਹਗਾਰ ਸੀ, ਉਹਨਾਂ ਦੀ ਸਪੋਰਟ ਕੀਤੀ ਆ। ਇਹੀ ਆ ਸਾਡੀ ਸੁਰੱਖਿਆ। ਇਹ ਬੀਜੇਪੀ ਦੀ ਸਰਕਾਰ ਕਹਿੰਦੀ ਆ ਕਿ ਜੀ ਅਸੀਂ ਬੇਟੀ ਬਚਾਓ, ਬੇਟੀ ਬਚਾਓ ਦਾ ਨਾਅਰਾ ਇਹਨਾਂ ਨੇ ਹੀ ਦਿੱਤਾ ਸੀ ਨਾ ਵੀ ਬੇਟੀ ਕੀ ਤੋਂ ਬਚਾਓ। ਅਸਲ ਵਿੱਚ ਤਾਂ ਗੱਲ ਇਹ ਆ ਵੀ ਬੇਟੀ ਇਹਨਾਂ ਸਰਕਾਰਾਂ ਤੋਂ ਬਚਾਉਣ ਦੀ ਲੋੜ ਆ, ਇਹਨਾਂ ਦੇ ਮਾੜੇ ਮਨਸੂਬਿਆਂ ਤੋਂ ਬਚਾਉਣ ਦੀ ਲੋੜ ਆ। ਇਹਨਾਂ ਔਰਤਾਂ ਨੂੰ ਸੁਰੱਖਿਅਤ ਤਾਂ ਕੀਤਾ ਜਾ ਸਕਦਾ ਜੇ ਔਰਤਾਂ ਇਕੱਠੀਆਂ ਹੋ ਕੇ ਇਹਨਾਂ ਸਰਕਾਰਾਂ ਦੇ ਮਾੜੇ ਮਨਸੂਬਿਆਂ ਦੇ ਖਿਲਾਫ ਖੜੀਆਂ ਹੋਣਗੀਆਂ, ਲੜਨਗੀਆਂ, ਯੂਨਾਈਟ ਹੋਣਗੀਆਂ।
ਸਮੇਂ ਦੇ ਜਿਹੜੇ ਮੁੱਖ ਮੰਤਰੀ ਨੂੰ ਇੱਕ ਮਜਬੂਰ ਹੋ ਕੇ ਉਸ ਬੱਚੀ ਦੇ ਘਰ 'ਚ ਵੀ ਆਉਣਾ ਪਿਆ, ਉਸ ਬੱਚੀ ਦੇ ਨਾਂ ਤੇ ਸਕੂਲ ਵੀ ਬਣਾਉਣਾ ਪਿਆ, ਉਹਨਾਂ ਨੂੰ ਜਿਹੜੇ ਬਲਾਤਕਾਰੀ ਸੀ ਉਮਰ ਕੈਦ ਵੀ ਦਿਵਾਈ ਗਈ।
ਜੋ ਇਸ ਕੈਂਡਲ ਮਾਰਚ ਦੀ ਅੱਜ ਅਸੀਂ ਸ਼ੁਰੂਆਤ ਕੀਤੀ ਹੈ, ਉਹ ਜੋ ਪਿਛਲੇ 9 ਤਰੀਕ ਨੂੰ ਕਲਕੱਤਾ ਵਿਖੇ ਇੱਕ ਜੂਨੀਅਰ ਡਾਕਟਰ ਨਾਲ ਹੱਤਿਆ ਹੋਈ ਹੈ, ਉਸ ਦੇ ਰੋਸ ਵਿੱਚ ਕੀਤੀ ਜਾ ਰਹੀ ਹੈ।
ਤੇ ਜਿਹੜੇ ਸਾਡੇ ਲੜਨ ਵਾਲੇ ਸੀ ਭਰਾ ਸਾਡੇ, ਜਦੋਂ ਉਹਨਾਂ ਦੀ ਉਮਰ ਕੈਦ ਨੂੰ ਅਸੀਂ ਇੱਕ ਬੜੇ ਬੇਮਿਸਾਲ ਇਕੱਠ ਦੇ ਨਾਲ ਦੁਨੀਆ ਦੇ ਵਿੱਚ ਇੱਕ ਨਾਮ ਬਣਾ ਕੇ ਕਿ ਹਾਂ ਇਹ ਨਲਾਇਕੀ ਜਿਹੜੀ ਕੈਦ ਕੀਤੀ ਗਈ ਆ, ਉਹਨਾਂ ਨੂੰ ਬਰੀ ਕਰਾਇਆ ਸੀ।
ਤੇ ਸਾਡੀ ਆਵਾਜ਼ ਜੋ ਵੀ ਸਰਕਾਰ ਦੇ ਗੁਨੇਗਾਰ ਹਨ, ਉਹਨਾਂ ਨੂੰ ਸਜ਼ਾ ਪ੍ਰਤੀ, ਸਾਡੀ ਸੁਰੱਖਿਆ ਪ੍ਰਤੀ ਅਤੇ ਜੋ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੀ ਘਟਨਾ ਨਾ ਹੋਣ ਲਈ ਕੀਤੀ ਜਾ ਰਹੀ ਹੈ।
ਤਾਂ ਇਸ ਕਾਂਡ ਨੇ ਦੁਨੀਆ ਦੇ ਉੱਤੇ ਲੜਨ ਵਾਲਿਆਂ ਦਾ ਇੱਕ ਵੱਡਾ ਨਾਮ ਬਣਾਇਆ ਕਿ ਇਸ ਤਰ੍ਹਾਂ ਲੜਨਾ ਪਊਗਾ, ਇਸ ਤਰ੍ਹਾਂ ਇਕੱਠਾ ਹੋਣਾ ਪਊਗਾ, ਨਹੀਂ ਤਾਂ ਫਿਰ ਇਹ ਜਿਹੜੀਆਂ ਘਰਾਂ ਜਿਹੜੀਆਂ ਉਦੋਂ ਵੱਡਾ ਤਾਂ ਕੋਈ ਜ਼ੁਲਮ ਨਹੀਂ, ਉਦੋਂ ਵੱਡਾ ਹੋਰ, ਉਦੋਂ ਵੱਡਾ ਹੋਰ।
ਸਾਨੂੰ ਨਾਲ ਦੇ ਆਪਣੇ ਨਾਗਰਿਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਤਾਂ ਕਿ ਉਹ ਆਪਣੀ ਆਵਾਜ਼ ਉਠਾਉਣ ਅਤੇ ਜਲਦ ਤੋਂ ਜਲਦ ਇਹਨਾਂ ਦੇ ਇਨਸਾਫ ਦੀ ਗੱਲ ਕੀਤੀ ਜਾਵੇ। ਪੰਜਾਬ ਸਰਕਾਰ ਤੋਂ ਸਾਡੀ ਇਹੀ ਮੰਗ ਹੈ ਕਿ ਸਾਡੇ ਨਾਲ ਜਿੱਦਾਂ ਜਿੱਦਾਂ ਜੋ ਵੀ ਮਹਿਲਾ ਸਾਡੀ ਸਰਕਾਰ ਦੀ ਸੇਵਾਵਾਂ ਨਿਭਾ ਰਹੀ ਹੈ, ਚਾਹੇ ਉਹ ਹਸਪਤਾਲ 'ਚ ਹੈ, ਚਾਹੇ ਕਿਤੇ ਬੈਂਕ ਹੈ, ਕੋਈ ਵੀ ਮੁਲਾਜ਼ਮ ਹੈ, ਕੋਈ ਗਰੀਬ ਦਾ ਨਾਗਰਿਕ ਹੈ, ਸਾਨੂੰ ਉਹਦੀ ਸੁਰੱਖਿਆ ਦੀ ਲੋੜ ਹੈ।
ਅਜੇ ਅਸੀਂ ਕਿੰਨੇ ਕੁ ਉਡੀਕਦੇ ਹਾਂ, ਅਸੀਂ ਕੀ ਚਾਹੁੰਦੇ ਹਾਂ ਕਿ ਸਾਡੇ ਨਾਲ ਹੋਰ ਕੀ ਹੋਵੇ? ਜਦ ਕਿ ਮਨੀਪੁਰ ਦੀਆਂ ਔਰਤਾਂ ਨੇ ਅਲਪ ਨੰਗੀਆਂ ਹੋ ਕੇ ਜਦੋਂ ਫੌਜ ਨੇ ਉਹਨਾਂ ਦੇ ਨਾਲ ਬਲਾਤਕਾਰ ਕੀਤਾ ਸੀ, ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਆਓ ਅਸੀਂ ਹੁਣ ਅਲਪ ਨੰਗੀਆਂ, ਆਓ ਸਾਡੇ ਨਾਲ ਬਲਾਤਕਾਰ।
ਤੇ ਹਰ ਇੱਕ ਮਾਂ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਆਪਣੀ ਜਾਨ ਪ੍ਰਤੀ ਕਿਸੇ ਖੌਫ ਨਾ ਹੋਵੇ ਕਿ ਸਾਨੂੰ ਕਿਸੇ ਵੀ ਹੱਤਿਆ ਦਾ ਵੀ ਇੱਕ ਜੁਰਮਾਨਾ ਨਾ ਦੇਖਣਾ ਪਵੇ।
ਉਦੋਂ ਸ਼ਰਮਨਾਕ ਹੋਰ ਕਿਹੜੀ ਗੱਲ ਹੋ ਸਕਦੀ ਕਿ ਜਦੋਂ ਔਰਤ ਖੁਦ ਕਹੇ ਕਿ ਹਾਂ ਤੁਸੀਂ ਆਓ, ਤੇ ਉਹ ਫਿਰ ਵਿਚਾਰੀਆਂ ਮਜਬੂਰ ਹੋ ਕੇ ਕੀ ਕਹਿੰਦੀਆਂ ਨੇ?
ਇਹ ਉਮੀਦ ਹੈ ਕਿ ਸਰਕਾਰ ਸਾਡੀ ਆਵਾਜ਼ਾਂ ਨੂੰ, ਸਾਡੀ ਜੋ ਵੀ ਮੰਗ ਹੈ, ਉਹਨੂੰ ਜਲਦ ਤੋਂ ਜਲਦ ਧਿਆਨ ਵਿੱਚ ਲਿਆ ਕੇ ਉੱਤੇ ਕਾਰਵਾਈ ਕੀਤੀ ਜਾਵੇ।
ਜਾਗਣਾ ਪਊਗਾ, ਉੱਠਣਾ ਪਊਗਾ, ਆਪਣੇ ਗੁੱਸੇ ਨੂੰ ਬੇਮਿਸਾਲ ਅੰਗਿਆਰਾਂ ਤੇ।
ਸਾਡੀ ਮੰਗ ਪੂਰੀ ਹੀ ਹੈ ਕਿ ਜੋ ਵੀ ਹੈ, ਜਿੱਥੇ ਵੀ 24 ਘੰਟੇ ਕੋਈ ਹਸਪਤਾਲ ਚੱਲਦਾ ਹੈ, ਐਮਰਜੈਂਸੀ ਦੀ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ, ਉੱਥੇ ਲਾਜ਼ਮੀ ਹੈ ਕਿ ਇੱਕ ਪੁਲਿਸ ਚੌਂਕੀ ਹੋਵੇ ਤਾਂ ਕਿ ਲੋਕਾਂ ਨੂੰ ਵੀ ਇਹ ਪਤਾ ਲੱਗੇ ਕਿ ਸਿਕਿਉਰਿਟੀ ਬੇਸਿਸ 'ਤੇ ਜੇ ਕੋਈ ਆਪਣਾ ਕਦਮ ਅੱਗੇ ਉਠਾਉਂਦਾ ਹੈ ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਨੂੰ ਇਨਸਾਫ ਦਿਵਾਉਣ ਲਈ ਇਕੱਤਰ ਹੋਏ ਜ਼ਰੂਰ ਹਾਜ਼ਰ ਹੋਏ। ਥੋੜ੍ਹਾ ਜਿਹਾ ਜੇ ਆਪਾਂ ਆਪਣੇ ਚੇਤਿਆਂ ਤੇ ਜ਼ੋਰ ਪਾਈਏ, ਬੋਝ ਪਾਈਏ ਤਾਂ ਕਲਕੱਤਾ, ਹੈਦਰਾਬਾਦ, ਉਨਾਓ, ਹਾਥਰਸ, ਲਾਹੌਰ, ਕਠੂਆ ਤੇ